ਪਿਛਲੇ ਦਿਨਾਂ ਦੇ ਵਿੱਚ ਇਸ ਪਿੰਡ ਦੀ ਖਬਰ ਵਾਇਰਲ ਹੁੰਦੀ ਹੈ ਪਾਣੀ ਦੀ ਕਿੱਲਤ ਨੂੰ ਲੈ ਕੇ ਕਿ ਪਾਣੀ ਦੀ ਕਿੱਲਤ ਦੇ ਕਾਰਨ ਇਸ ਪਿੰਡ ਦੀਆਂ ਬਹੁਤੀਆਂ ਜ਼ਮੀਨਾਂ ਨੇ ਜਿਹੜੀਆਂ ਸਾਉਣੀ ਦੀ ਫਸਲ ਪਾਣੀ ਦੀ ਕਰਕੇ ਜਿਹੜਾ ਸਾਉਣੀ ਦੇ ਵਿੱਚ ਫਸਲ ਲੱਗਦੀ ਹੈ ਝੋਨੇ ਦੀ, ਉਹਦੇ ਕਰਕੇ ਜਿਹੜਾ ਬੰਜਰ ਰਹਿ ਜਾਂਦੀਆਂ ਨੇ। ਪਾਈਪਲਾਈਨ ਅਬੋਹਰ ਬ੍ਰਾਂਚ ਆ ਜਿਹੜੀ, ਇਹ ਅਬੋਹਰ ਬ੍ਰਾਂਚ ਦੇ ਵਿੱਚ ਜਿਹੜਾ ਪਾਣੀ ਹੈ ਉਹ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੇ ਲਈ ਦਿੱਤਾ ਜਾਣਾ। ਔਰ ਪਿਛਲੇ ਵੀਹ ਸਾਲਾਂ ਤੋਂ ਜਿਹੜਾ ਮਸਲਾ ਇਸ ਪਿੰਡ ਦਾ ਬਣਿਆ ਹੋਇਆ, ਸਾਉਣੀ, ਜਦੋਂ ਸਾਉਣੀ ਦੀ ਫਸਲ ਆਉਂਦੀ ਆ ਤਾਂ ਇਸ ਪਿੰਡ ਦੇ ਸਾਹਮਣੇ ਜਿਹੜਾ ਪਾਣੀ ਦਾ ਵੱਡਾ ਸੰਕਟ ਹੈ ਉਹ ਖੜਾ ਹੋ ਜਾਂਦਾ। ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਦੋ ਕਰੋੜ ਰੁਪਏ ਦੀ ਲਾਗਤ ਨਾਲ ਪੰਜਾਬ ਸਰਕਾਰ, ਮਾਨ ਸਰਕਾਰ ਆ ਜਿਹੜੀ, ਅਬੋਹਰ ਬ੍ਰਾਂਚ ਦੇ ਵਿੱਚੋਂ ਜਿਹੜਾ ਪਾਣੀ ਹੈ ਦੋ ਮੋਘੇ ਲੱਗ ਰਹੇ ਆ ਔਰ ਮੋਘਾ ਰਹੇ ਜਿਹੜਾ ਤੇਰਾਂ ਸੌ ਕਿੱਲਾ ਇਸ ਪਿੰਡ ਦਾ ਪੈਂਦਾ, ਚੌਦਾਂ ਸੌ ਕਿੱਲਾ ਇਸ ਪਿੰਡ ਦੀ ਜ਼ਮੀਨ ਪੈਂਦੀ ਹੈ ਔਰ ਉਸ ਪਿੰਡ ਦੇ ਲਈ nehri pani ਆ ਜਿਹੜਾ ਪਹਿਲੀ ਵਾਰ ਲੱਗਣ ਜਾ ਰਿਹਾ। ਇਸ ਪਿੰਡ ਦੇ ਲੋਕਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਇਸ ਪਿੰਡ ਦੇ ਲੋਕਾਂ ਨੇ ਵੋਟਾਂ ਨੇ ਜਿਹੜੀਆਂ ਉਹ ਮੋਘਾ ਨੂੰ ਲੈ ਕੇ ਹੀ ਪਾਈਆਂ ਨੇ, ਪਾਣੀ ਦੀ ਤਰਜੀਹ ਨੂੰ ਦੇ ਲੈ ਕੇ ਹੀ ਜਿਹੜਾ ਵੋਟਾਂ ਨੇ ਉਹ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕਾਂਗਰਸ ਪਾਰਟੀ ਦੀ ਗੱਲ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੇ ਲੋਕਾਂ ਜਿਹੜਾ ਪਾਣੀ ਦੇ ਮੁੱਦੇ ਦੇ ਉੱਪਰ ਹੀ ਜਿਹੜਾ ਵੋਟਾਂ ਪਾਉਂਦੇ ਰਹੇ ਆ। ਪਹਿਲੀ ਵਾਰ ਆ ਜਿਹੜਾ ਪਾਈਪਲਾਈਨ ਦਾ ਕੰਮ ਚੱਲ ਰਿਹਾ ਔਰ ਲਗਭਗ ਵੀਹ ਸਾਲਾਂ ਦੇ ਬਾਅਦ ਜਿਹੜਾ ਪਾਣੀ ਆ, nehri pani ਆ ਜਿਹੜਾ ਉਸ ਪਿੰਡ ਦੀਆਂ ਜ਼ਮੀਨਾਂ ਨੂੰ ਲੱਗਣ ਜਾ ਰਿਹਾ। ਔਰ ਇਸ ਵਾਰ ਲੋਕਾਂ ਨੂੰ ਆਸ ਬੱਝੀ ਆ ਔਰ ਮਾਨ ਸਰਕਾਰ ਦੇ ਆਉਣ ਦੇ ਨਾਲ, ਆਮ ਆਦਮੀ ਪਾਰਟੀ ਆਉਣ ਦੇ ਨਾਲ ਲੋਕਾਂ ਨੇ ਦਾਅਵਾ ਕੀਤਾ ਕਿ ਹੁਣ ਸਾਨੂੰ ਆਸ ਬੱਝੀ ਆ ਕਿ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਯਤਨਾਂ ਸਦਕਾ ਔਰ ਮਾਨ ਸਰਕਾਰ ਦੇ ਯਤਨਾਂ ਸਦਕਾ ਜਿਹੜਾ ਸਾਡਾ ਪਾਣੀ ਹੈ, nehri pani ਆ ਜਿਹੜਾ ਸਾਡੇ ਖੇਤਾਂ ਨੂੰ ਪਹਿਲੀ ਵਾਰ ਲੱਗਣ ਜਾ ਰਿਹਾ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਇਸ ਪਿੰਡ ਦੀ ਖਬਰ ਵਾਇਰਲ ਹੁੰਦੀ ਹੈ ਪਾਣੀ ਦੀ ਕਿੱਲਤ ਨੂੰ ਲੈ ਕੇ ਕਿ ਪਾਣੀ ਦੀ ਕਿੱਲਤ ਦੇ ਕਾਰਨ ਇਸ ਪਿੰਡ ਦੀਆਂ ਬਹੁਤੀਆਂ ਜ਼ਮੀਨਾਂ ਨੇ ਜਿਹੜੀਆਂ ਸਾਉਣੀ ਦੀ ਫਸਲ ਪਾਣੀ ਦੀ ਕਰਕੇ ਜਿਹੜਾ ਸਾਉਣੀ ਦੇ ਵਿੱਚ ਫਸਲ ਲੱਗਦੀ ਹੈ ਝੋਨੇ ਦੀ, ਉਹਦੇ ਕਰਕੇ ਜਿਹੜਾ ਬੰਜਰ ਰਹਿ ਜਾਂਦੀਆਂ ਨੇ। ਔਰ ਇਹ ਵੀ ਲੋਕਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ ਕਿ ਸਾਡੇ ਜਿਹੜੇ ਰਿਸ਼ਤੇਦਾਰ ਆ ਜਿਹੜੇ ਉਹਨੂੰ ਬੰਦ ਹੋ ਜਾਂਦੇ ਆ, ਰਿਸ਼ਤੇਦਾਰਾਂ ਨਾਲ ਗੱਲਬਾਤ ਜਿਹੜੀ ਬੰਦ ਹੋ ਜਾਂਦੀ ਆ ਔਰ ਸਾਡੇ ਵਿਆਹਾਂ ਤੱਕ ਜਿਹੜਾ ਪ੍ਰੋਬਲਮ ਪ੍ਰੋਬਲਮ ਆ ਜਾਂਦੀ ਆ ਪਾਣੀ ਦੀ ਕਿੱਲਤ ਦੇ ਕਾਰਨ। ਇਸ ਪਿੰਡ ਦੇ ਵਿੱਚ ਜਿਹੜੇ ਵਿਆਹ ਹੋਣੇ ਹੁੰਦੇ ਆ ਉਹਨੂੰ ਲੈ ਕੇ ਵੀ ਜਿਹੜੇ ਸਵਾਲ ਆ ਉਹ ਖੜੇ ਹੋ ਜਾਂਦੇ ਆ। ਔਰ ਜਿਹੜੀ ਮੌਜੂਦਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਇਸ ਪਿੰਡ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਯਤਨਾਂ ਸਦਕਾ ਜਿਹੜੀ ਤੇਰਾਂ ਸੌ ਕਿੱਲੇ ਦੇ ਵਿੱਚ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਪਾਈਪਲਾਈਨ ਵਿਛਾਈ ਜਾ ਰਹੀ ਆ ਤਾਂ ਕਿ ਇਸ ਪਿੰਡ ਦੀਆਂ ਬੰਜਰ ਹੋ ਚੁੱਕੀਆਂ ਜ਼ਮੀਨਾਂ ਨੂੰ ਬਚਾਇਆ ਜਾ ਸਕੇ ਔਰ nehri pani ਆ ਜਿਹੜਾ ਦੋ ਕਰੋੜ ਰੁਪਇਆ ਲਾ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਪਾਈਪਲਾਈਨ ਅਬੋਹਰ ਬ੍ਰਾਂਚ ਆ ਜਿਹੜੀ, ਇਹ ਅਬੋਹਰ ਬ੍ਰਾਂਚ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੇ ਲਈ ਦਿੱਤਾ ਜਾਣਾ। ਔਰ ਪਿਛਲੇ ਵੀਹ ਸਾਲਾਂ ਤੋਂ ਜਿਹੜਾ ਮਸਲਾ ਇਸ ਪਿੰਡ ਦਾ ਬਣਿਆ ਹੋਇਆ, ਸਾਉਣੀ ਜਦੋਂ ਸਾਉਣੀ ਦੀ ਫਸਲ ਆਉਂਦੀ ਆ ਤਾਂ ਇਸ ਪਿੰਡ ਦੇ ਸਾਹਮਣੇ ਜਿਹੜਾ ਪਾਣੀ ਦਾ ਵੱਡਾ ਸੰਕਟ ਹੈ ਉਹ ਖੜਾ ਹੋ ਜਾਂਦਾ। ਇਸ ਪਿੰਡ ਦੇ ਲੋਕਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੀ ਪਿੰਡ ਦੀ ਖਬਰ ਆ ਉਹ ਨੈਗੇਟਿਵ ਪੱਖ ਤੋਂ ਜਿਹੜੀ ਪਹਿਲਾਂ ਲੱਗਦੀ ਰਹੀ ਹੈ। ਇਸ ਪਿੰਡ ਦੇ ਲੋਕਾਂ ਨੇ ਜਿਹੜਾ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ, ਪਰ ਇਸ ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਦੋ ਕਰੋੜ ਰੁਪਏ ਦੀ ਲਾਗਤ ਨਾਲ punjab ਸਰਕਾਰ, ਮਾਨ ਸਰਕਾਰ ਆ ਜਿਹੜੀ ਅਬੋਹਰ ਬ੍ਰਾਂਚ ਦੇ ਵਿੱਚੋਂ ਜਿਹੜਾ ਪਾਣੀ ਹੈ ਦੋ ਮੋਘੇ ਲੱਗ ਰਹੇ ਆ ਔਰ ਮੋਘਾ ਰਹੇ ਜਿਹੜਾ ਤੇਰਾਂ ਸੌ ਕਿੱਲਾ ਇਸ ਪਿੰਡ ਦਾ ਪੈਂਦਾ, ਚੌਦਾਂ ਸੌ ਕਿੱਲਾ ਇਸ ਪਿੰਡ ਦੀ ਜ਼ਮੀਨ ਪੈਂਦੀ ਹੈ ਔਰ ਉਸ ਪਿੰਡ ਦੇ ਲਈ nehri pani ਆ ਜਿਹੜਾ ਪਹਿਲੀ ਵਾਰ ਲੱਗਣ ਜਾ ਰਿਹਾ। ਔਰ ਪਿਛਲੇ ਵੀਹ ਸਾਲਾਂ ਦੇ ਵਿੱਚ ਪਾਣੀ ਹੈ ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਰਹਿਨੁਮਾਈ ਦੇ ਵਿੱਚ ਅਬੋਹਰ ਬ੍ਰਾਂਚ ਦੇ ਵਿੱਚੋਂ ਪਾਣੀ ਆ ਜਿਹੜਾ ਪਹਿਲੀ ਵਾਰ ਆ ਇਸ ਪਿੰਡ ਦੀਆਂ ਬੰਜਰ ਜ਼ਮੀਨਾਂ ਨੂੰ ਲੱਗਣ ਜਾ ਰਿਹਾ। ਇਸ ਪਿੰਡ ਦੇ ਲੋਕਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਇਸ ਪਿੰਡ ਦੇ ਲੋਕਾਂ ਨੇ ਵੋਟਾਂ ਨੇ ਜਿਹੜੀਆਂ ਉਹ ਮੋਘਾਂ ਨੂੰ ਲੈ ਕੇ ਹੀ ਪਾਈਆਂ ਨੇ, ਪਾਣੀ ਦੀ ਤਰਜੀਹ ਨੂੰ ਦੇ ਲੈ ਕੇ ਹੀ ਜਿਹੜਾ ਵੋਟਾਂ ਨੇ ਉਹ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕਾਂਗਰਸ ਪਾਰਟੀ ਦੀ ਗੱਲ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੇ ਲੋਕਾਂ ਜਿਹੜਾ ਪਾਣੀ ਦੇ ਮੁੱਦੇ ਦੇ ਉੱਪਰ ਹੀ ਜਿਹੜਾ ਵੋਟਾਂ ਪਾਉਂਦੇ ਰਹੇ ਆ। ਪਰ ਪਾਣੀ ਦਾ ਮੁੱਦਾ ਜਿਹੜਾ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦਾ ਜਿਉਂ ਦਾ ਤਿਉਂ ਖੜਾ ਰਿਹਾ। ਪਾਣੀ ਦੇ ਮੁੱਦੇ ਨੂੰ ਬੂਰ ਪਿਛਲੇ ਵੀਹ ਸਾਲਾਂ ਤੋਂ ਨਹੀਂ ਪਿਆ ਸੀ, ਪਰ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਯਤਨਾਂ ਸਦਕਾ ਔਰ ਮਾਨ ਸਰਕਾਰ ਦੇ ਯਤਨਾਂ ਸਦਕਾ ਜਿਹੜਾ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਹੈ ਵੀਹ ਸਾਲਾਂ ਬਾਅਦ ਜਿਹੜਾ nehri pani ਆ ਜਿਹੜਾ ਇਸ ਪਿੰਡ ਦੇ ਜ਼ਮੀਨਾਂ ਨੂੰ ਲੱਗਣ ਜਾ ਰਿਹਾ। ਔਰ ਅਬੋਹਰ ਬ੍ਰਾਂਚ ਆ ਜਿਹੜੀ ਇਹ ਨੇੜੇ ਪੈ ਜਾਂਦੀ ਆ ਇਸ ਪਿੰਡ ਦੇ। ਇਸ ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਇਹ ਅਬੋਹਰ ਬ੍ਰਾਂਚ ਆ ਔਰ ਇਸੇ ਬ੍ਰਾਂਚ ਦੇ ਵਿੱਚੋਂ ਪਾਣੀ ਆ ਜਿਹੜਾ ਪਹਿਲੀ ਵਾਰ ਆ ਜਿਹੜਾ ਪਾਈਪਲਾਈਨ ਦਾ ਕੰਮ ਚੱਲ ਰਿਹਾ ਔਰ ਲਗਭਗ ਵੀਹ ਸਾਲਾਂ ਦੇ ਬਾਅਦ ਜਿਹੜਾ ਪਾਣੀ ਆ, nehri pani ਆ ਜਿਹੜਾ ਉਸ ਪਿੰਡ ਦੀਆਂ ਜ਼ਮੀਨਾਂ ਨੂੰ ਲੱਗਣ ਜਾ ਰਿਹਾ। ਔਰ ਪਾਣੀ ਦਾ ਸੰਕਟ ਆ ਜਿਹੜਾ ਉਹ ਲੰਮੇ ਸਮੇਂ ਤੋਂ punjab ਦੇ ਵਿੱਚ ਛਿੜਿਆ ਹੋਇਆ। ਤਾਂ ਵਿਸ਼ੇਸ਼ ਜਿਹੜਾ punjab ਵਿਧਾਨ ਸਭਾ ਇਜਲਾਸ ਆ ਜਿਹੜਾ ਉਹ punjab ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਬੁਲਾਇਆ ਸੀਗਾ, ਉਹਨੂੰ ਲੈ ਕੇ ਜਿਹੜੇ ਮਤੇ ਪਾਏ ਗਏ ਆ। ਪਾਣੀ ਦਾ ਰੇੜਕਾ ਜਿਹੜਾ punjab, ਹਰਿਆਣਾ ਔਰ ਹਿਮਾਚਲ ਨੇ ਜਿਹੜਾ ਆਪਣਾ ਦਾਅਵਾ ਠੋਕਿਆ ਸੀ, ਉਹ ਰੇੜਕਾ ਜਿਹੜਾ ਇੱਕ ਪਾਸੇ ਬਣਿਆ ਹੋਇਆ। ਔਰ ਗੱਲ ਕਰ ਲਈਏ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਪਿੰਡ ਦੀ ਤਾਂ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ ਤਾਂ ਮੁਕਤਸਰ ਸਾਹਿਬ ਜਿਹੜਾ ਜ਼ਿਲ੍ਹਾ ਹੈਗਾ ਇਹ ਪਾਣੀ ਦੀ ਕਿੱਲਤ ਦੇ ਨਾਲ ਹਮੇਸ਼ਾ ਤੋਂ ਜੂਝਦਾ ਰਿਹਾ। ਚਾਹੇ ਸਿੱਧੀ ਬਿਜਾਈ ਦੀ ਗੱਲ ਹੋਵੇ, ਨਰਮੇ ਦੀ ਬਿਜਾਈ ਦੀ ਗੱਲ ਹੋਵੇ, ਸਾਨੂੰ ਲੋਕਾਂ ਨੇ ਦੱਸਿਆ ਜਿਹੜਾ ਨਰਮੇ ਦੀ ਬਿਜਾਈ ਜਿਹੜੇ ਲੋਕ ਆ ਪਾਣੀ ਦੀ ਕਿੱਲਤ ਦੇ ਕਾਰਨ ਨਰਮੇ ਦੀ ਬਿਜਾਈ ਹੀ ਨਹੀਂ ਕਰ ਪਾਉਂਦੇ। ਪਰ ਇਸ ਵਾਰ ਲੋਕਾਂ ਨੂੰ ਆਸ ਬੱਝੀ ਆ ਔਰ ਮਾਨ ਸਰਕਾਰ ਦੇ ਆਉਣ ਦੇ ਨਾਲ, ਆਮ ਆਦਮੀ ਪਾਰਟੀ ਆਉਣ ਦੇ ਨਾਲ ਲੋਕਾਂ ਨੇ ਦਾਅਵਾ ਕੀਤਾ ਕਿ ਹੁਣ ਸਾਨੂੰ ਆਸ ਬੱਝੀ ਆ ਕਿ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਯਤਨਾਂ ਸਦਕਾ ਔਰ ਮਾਨ ਸਰਕਾਰ ਦੇ ਯਤਨਾਂ ਸਦਕਾ ਜਿਹੜਾ ਸਾਡਾ ਪਾਣੀ ਹੈ, nehri pani ਆ ਜਿਹੜਾ ਸਾਡੇ ਖੇਤਾਂ ਨੂੰ ਪਹਿਲੀ ਵਾਰ ਲੱਗਣ ਜਾ ਰਿਹਾ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਦਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।